ਉੱਪਰ ਪਾਏ ਜੀ, ਉੱਪਰ।
ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ, ਸਤਿ।
ਲੈ ਲਓ, ਲੈ ਲਓ, ਲੈ ਲਓ ਬੱਚੇ, ਲਓ, ਸਭ ਤੋਂ ਲੈ ਲਓ। ਆ ਲੈ ਲਓ ਪੁੱਤ, ਲੈ ਲਓ ਐਨ। ਤੁਸੀਂ ਵੀ ਲਓ, ਲਓ, ਤੁਸੀਂ ਲੈ ਲਓ। ਲਗਵਾ ਲਓ। ਹਾਂ, ਤੁਸੀਂ ਵੀ ਚੱਕੋ, ਲਓ, ਲਓ ਪੁੱਤ। ਗੁਰਮੀਤ, ਆ ਦਹੀਂ ਅੱਜ ਬੱਚਿਆਂ ਨੂੰ, ਦਹੀਂ ਕਾਲੇ ਦੇ ਬੱਚਿਆਂ ਨੂੰ, ਆਹ ਛੋਟੇ ਛੋਟੇ ਬੱਚਿਆਂ ਨੂੰ ਦੇ ਦੇ, ਸ਼ੌਂਕ ਹੈ ਮਨ ਦਾ ਕਰਨ। ਇਹ ਦੇ ਬੱਚਿਆਂ ਨੂੰ, ਛੋਟੇ ਛੋਟਿਆਂ ਨੂੰ ਦੇ ਆ, ਲੈ ਲੈ।
ਦੋ ਹੈ ਜੀ, ਦੇਖੋ।
ਬੋਲੇ ਸੋ ਨਿਹਾਲ।
ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ, ਸਤਨਾਮ। ਵਾਹਿਗੁਰੂ ਵਾਹਿਗੁਰੂ।
ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ,
ਬਾਬਾ ਜੀ ਗੱਡੀ
ਸਤਨਾਮ ਵਾਹਿਗੁਰੂ, ਸਤਨਾਮ।
ਵਾਹਿਗੁਰੂ। ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ, ਸਤ
ਪਲਕ ਮੂਹਰੇ ਕੇ।
ਨਾਮਦਾਨ ਸ੍ਰੀ ਅੰਮ੍ਰਿਤਸਰ ਸਾਹਿਬ ਜਾ ਕੇ ਦਰਸ਼ਨ ਪਾਤਸ਼ਾਹ ਗੁਰਬਾਣੀ ਦੀ ਸੰਥਿਆ ਆਰੰਭ ਹੋਈ ਹੈ। ਮਹਾਰਾਜ ਆਪ ਜੀ ਦੀ ਕਿਰਪਾ ਸਦਕਾ ਇਸ ਟਾਈਮ ਗੁਰਬਾਣੀ ਦੀਆਂ ਪੋਥੀਆਂ ਸਮੂਹ ਸੰਗਤਾਂ ਆਪਦੇ ਦਰ ਤੇ ਪਹੁੰਚੀਆਂ ਨੇ। ਸੇਵਾ ਕਰਦਿਆਂ ਗੁਰਬਾਣੀ ਦੀਆਂ ਪੋਥੀਆਂ ਲਿਆਉਂਦਿਆਂ ਹੋਈਆਂ ਭੁੱਲਾਂ ਦੀ ਖਿਮਾ ਬਖਸ਼ਿਸ਼ ਕਰਨੀ। ਸਮੂਹ ਸੰਗਤਾਂ ਵੱਲੋਂ ਅਰਦਾਸ ਬੇਨਤੀ ਹੈ, ਕਿਰਪਾ ਕਰਨੀ, ਸਾਰੀ ਸੰਗਤ ਦੇ ਸਿਰ ਤੇ ਮਿਹਰ ਭਰਿਆ ਹੱਥ ਰੱਖਣਾ। ਸੰਥਿਆ ਕਰਾ ਕਲਾ ਬਖਸ਼ਿਸ਼ ਕਰਨੀ, ਦਰ ਤੇ ਆਈ ਸੰਗਤ ਦੀ ਹਾਜ਼ਰੀ ਪ੍ਰਵਾਨ ਕਰਨੀ। ਆਪ ਜੀ ਦੇ ਹਜ਼ੂਰ ਪੰਚਮ ਕੜਾਹ ਪ੍ਰਸਾਦ ਦੀ ਦੇਗ ਸਦਕੇ ਹਾਜ਼ਰ ਹੈ। ਆਪ ਜੀ ਭੋਗ ਲਗਾਓ। ਭੋਗ ਲੱਗੇ ਨੂੰ ਪਵਿੱਤਰ ਹੁਕਮ ਸੁਣਾ ਕੇ ਨਿਹਾਲ ਕਰੋ। ਸੇਈ ਪਿਆਰੇ ਮੇਲੋ, ਜਿਨ੍ਹਾਂ ਮਿਲਿਆ ਆਪ ਦਾ ਹੀ ਨਾਮ ਜਪਿਆ ਹੈ।
ਗੱਜ ਕੇ ਫਤਿਹ ਬੁਲਾਓ ਜੀ, ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦਾ ਦਿਨ ਬੜਾ ਭਾਗਾਂ ਭਰਿਆ।